ਆਜੋ ਸਈਓ ਵੇਖਣ ਚੱਲੀਏ, ਮੱਥਾ ਟੇਕਣ ਚੱਲੀਏ, ਗੁਰੂ ਰਵਿਦਾਸ ਜੀ ਬੱਲਾਂ ਦੇ ਵਿੱਚ ਆਏ। ਜੀ ਸੰਗ ਤੇ ਗੁਰੂ ਰਵਿਦਾਸ ਜੀ ਬੱਲਾਂ ਦੇ ਵਿੱਚ ਆਏ। ਨਾਲੇ ਸਈਓ ਪੁੱਤ ਦੇਮ ਦੇ, ਨਾਲੇ ਦੁੱਧ ਦੇਮ ਦੇ, ਨਾਲੇ ਕੱਟਦੇ ਚੁਰਾਸੀ ਵਾਲਾ ਗੇੜਾ। ਜੀ ਸੰਗ ਤੇ ਨਾਲੇ ਕੱਟਦੇ ਚੁਰਾਸੀ ਵਾਲਾ ਗੇੜਾ। ਮੰਦਰ ਤਾਂ ਮੈਂ ਦੇਖ ਆਈ ਆਂ, ਮੱਥਾ ਟੇਕ ਆਈ ਆਂ, ਹੁਣ ਲੱਗਦਾ ਨਾ ਮੇਰਾ ਜੀ। ਜੀ ਸੰਗ ਤੇ ਹੁਣ ਲੱਗਦਾ ਨਾ ਮੇਰਾ ਜੀ। ਆਜੋ ਸਈਓ ਵੇਖਣ ਚੱਲੀਏ, ਮੱਥਾ ਟੇਕਣ ਚੱਲੀਏ, ਸੰਤ ਨਿਰੰਜਣ ਦਾਸ ਜੀ ਬੱਲਾਂ ਦੇ ਵਿੱਚ ਆਏ। ਜੀ ਸੰਗ ਤੇ ਸੰਤ ਨਿਰੰਜਣ ਦਾਸ ਜੀ ਬੱਲਾਂ ਦੇ ਵਿੱਚ ਆਏ। ਨਾਲੇ ਸਈਓ ਦੁੱਧ ਦੇਮ ਦੇ, ਨਾਲੇ ਪੁੱਤ ਦੇਮ ਦੇ, ਨਾਲੇ ਕੱਟਦੇ ਚੁਰਾਸੀ ਵਾਲਾ ਗੇੜਾ। ਜੀ ਸੰਗ ਤੇ ਨਾਲੇ ਕੱਟਦੇ ਚੁਰਾਸੀ ਵਾਲਾ ਗੇੜਾ। ਮੰਦਰ ਤਾਂ ਮੈਂ ਦੇਖ ਆਈ ਆਂ, ਮੱਥਾ ਟੇਕ ਆਈ ਆਂ, ਹੁਣ ਲੱਗਦਾ ਨਾ ਮੇਰਾ ਜੀ। ਜੀ ਸੰਗ ਤੇ ਹੁਣ ਲੱਗਦਾ ਨਾ ਮੇਰਾ ਜੀ। ਆਜੋ ਸਈਓ ਵੇਖਣ ਚੱਲੀਏ, ਮੱਥਾ ਟੇਕਣ ਚੱਲੀਏ, ਪਿੱਪਲ ਦਾਸ ਜੀ ਬੱਲਾਂ ਦੇ ਵਿੱਚ ਆਏ। ਜੀ ਸੰਗ ਤੇ ਪਿੱਪਲ ਦਾਸ ਜੀ ਬੱਲਾਂ ਦੇ ਵਿੱਚ ਆਏ। ਨਾਲੇ ਸਈਓ ਦੁੱਧ ਦੇਮ ਦੇ, ਨਾਲੇ ਪੁੱਤ ਦੇਮ ਦੇ, ਨਾਲੇ ਕੱਟਦੇ ਚੁਰਾਸੀ ਵਾਲਾ ਗੇੜਾ। ਜੀ ਸੰਗ ਤੇ ਨਾਲੇ ਕੱਟਦੇ ਚੁਰਾਸੀ ਵਾਲਾ ਗੇੜਾ। ਮੰਦਰ ਤਾਂ ਮੈਂ ਦੇਖ ਆਈ ਆਂ, ਮੱਥਾ ਟੇਕ ਆਈ ਆਂ, ਹੁਣ ਲੱਗਦਾ ਨਾ ਮੇਰਾ ਜੀ। ਜੀ ਸੰਗ ਤੇ ਹੁਣ ਲੱਗਦਾ ਨਾ ਮੇਰਾ ਜੀ। ਸਈਓ ਵੇਖਣ ਚੱਲੀਏ, ਮੱਥਾ ਟੇਕਣ ਚੱਲੀਏ, ਗਰੀਬ ਦਾਸ ਜੀ ਬੱਲਾਂ ਦੇ ਵਿੱਚ ਆਏ। ਜੀ ਸੰਗ ਤੇ ਗਰੀਬ ਦਾਸ ਜੀ ਬੱਲਾਂ ਦੇ ਵਿੱਚ ਆਏ।
ਨਾਲੇ ਸਈਓ ਦੁੱਧ ਦੇਂਵਦੇ, ਨਾਲੇ ਪੁੱਤ ਦੇਂਵਦੇ, ਨਾਲੇ ਕੱਟਦੇ ਚੁਰਾਸੀ ਵਾਲਾ ਗੇੜਾ। ਜੀ ਸੰਗ ਤੇ ਨਾਲੇ ਕੱਟਦੇ ਚੁਰਾਸੀ ਵਾਲਾ ਗੇੜਾ। ਮੰਦਰ ਤਾਂ ਮੈਂ ਦੇਖ ਆਈ ਆਂ, ਮੱਥਾ ਟੇਕ ਆਈ ਆਂ, ਹੁਣ ਲੱਗਦਾ ਨਾ ਮੇਰਾ ਜੀ। ਜੀ ਸੰਗ ਤੇ ਹੁਣ ਲੱਗਦਾ ਨਾ ਮੇਰਾ ਜੀ। ਆਜੋ ਸਈਓ ਵੇਖਣ ਚੱਲੀਏ, ਮੱਥਾ ਟੇਕਣ ਚੱਲੀਏ, ਹਰੀਦਾਸ ਜੀ ਬੱਲਾਂ ਦੇ ਵਿੱਚ ਆਏ। ਜੀ ਸੰਗ ਤੇ ਹਰੀਦਾਸ ਜੀ ਬੱਲਾਂ ਦੇ ਵਿੱਚ ਆਏ। ਨਾਲੇ ਸਈਓ ਦੁੱਧ ਦੇਂਵਦੇ, ਨਾਲੇ ਪੁੱਤ ਦੇਂਵਦੇ, ਨਾਲੇ ਕੱਟਦੇ ਚੁਰਾਸੀ ਵਾਲਾ ਗੇੜਾ। ਜੀ ਸੰਗ ਤੇ ਨਾਲੇ ਕੱਟਦੇ ਚੁਰਾਸੀ ਵਾਲਾ ਗੇੜਾ। ਜੀ ਸੰਗ ਤੇ ਨਾਲੇ ਕੱਟਦੇ ਚੁਰਾਸੀ ਵਾਲਾ ਗੇੜਾ। ਮੰਦਰ ਤਾਂ ਮੈਂ ਦੇਖ ਆਈ ਆਂ, ਮੱਥਾ ਟੇਕ ਆਈ ਆਂ, ਹੁਣ ਲੱਗਦਾ ਨਾ ਮੇਰਾ ਜੀ। ਜੀ ਸੰਗ ਤੇ ਹੁਣ ਲੱਗਦਾ ਨਾ ਮੇਰਾ ਜੀ। ਓ ਸਈਓ ਵੇਖਣ ਚੱਲੀਏ, ਮੱਥਾ ਟੇਕਣ ਚੱਲੀਏ, ਸੰਤ ਰਾਮਾਨੰਦ ਜੀ ਬੱਲਾਂ ਦੇ ਵਿੱਚ ਆਏ। ਜੀ ਸੰਗ ਤੇ ਸੰਤ ਰਾਮਾਨੰਦ ਜੀ ਬੱਲਾਂ ਦੇ ਵਿੱਚ ਆਏ। ਨਾਲੇ ਸਈਓ ਦੁੱਧ ਦੇਂਵਦੇ, ਨਾਲੇ ਪੁੱਤ ਦੇਂਵਦੇ, ਨਾਲੇ ਕੱਟਦੇ ਚੁਰਾਸੀ ਵਾਲਾ ਗੇੜਾ। ਜੀ ਸੰਗ ਤੇ ਨਾਲੇ ਕੱਟਦੇ ਚੁਰਾਸੀ ਵਾਲਾ ਗੇੜਾ। ਮੰਦਰ ਤਾਂ ਮੈਂ ਦੇਖ ਆਈ ਆਂ, ਮੱਥਾ ਟੇਕ ਆਈ ਆਂ, ਹੁਣ ਲੱਗਦਾ ਨਾ ਮੇਰਾ ਜੀ। ਜੀ ਸੰਗ ਤੇ ਹੁਣ ਲੱਗਦਾ ਨਾ ਮੇਰਾ ਜੀ। ਜੋ ਬੋਲੇ ਸੋ ਨਿਰਭੈ। ਗੁਰੂ ਰਵਿਦਾਸ ਮਹਾਰਾਜ ਕੀ ਜੈ।